ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਅਚੂਨੀ ਗੌਰਪੁਰਜੀ ਵੱਲੋਂ ਮੀਟਿੰਗ ਅਰੇਂਜ ਕੀਤੀ ਗਈ ਸੀ ਵਰਕਰਾਂ ਦੀ ਹੌਸਲਰ ਸਹਿਬਾਨ ਜ਼ਿਲ੍ਹਾ ਦੇਉਦੇਦਾਰ ਸਹਿਬਾਨ ਬਲਾਕਾਂ ਦੇ ਉਦੇਦਾਰ ਸਹਿਬਾਨ ਇਹ ਸਾਰੀਆਂ ਫੈਡਰਲ ਆਰਗੇਨਾਈਜੇਸ਼ਨ ਦੇ ਹੈੱਡ ਤੇ ਉਹਨਾਂ ਦੀਆਂ ਕਮੇਟੀਆਂ ਦੇ ਜਿਨ੍ਹਾਂ ਦੇ ਵਿੱਚ ਚੇਚੇ ਤੌਰ ਤੇ ਸਾਡੇ ਡਿਪਟੀ ਉਪ ਮੁੱਖ ਮੰਤਰੀ ਓਮਪ੍ਰਕਾਸ਼ ਸੋਨੀ ਜੀ ਸਾਡੇ ਸਾਬਕਾ ਮੰਤਰੀ ਡਾਕਟਰ ਰਾਜਕਮਰ ਬੇਰਕਾ ਜੀ ਇੰਦਰਪੀਰ ਬਲਾਰੀਆ ਜੀ ਸਾਬਕਾ ਐਮਐਲਏ ਔਰ ਹੋਰ ਵੀ ਸਾਰੇ ਲੀਡਰ ਸਹਿਬਾਨ ਹਾਜ਼ਰ ਹੋਏ ਸੀ ਮੁਮਤਾ ਦਿੱਤ ਜਿਹੜੇ ਸੀਨੀਅਰ ਲੀਡਰ ਨੇ ਔਰ ਉਹਦੇ ਵਿੱਚ ਅਸੀਂ ਕਾਂਗਰਸ ਦੀ ਰਣਨੀਤੀ ਨੂੰ ਲੈ ਕੇ ਅੱਜ ਕਿਉਂਕਿ ਬੜਾ ਵੱਡਾ ਜਿਹੜਾ ਲੋਕਤੰਤਰ ਦਾ ਯੁੱਧ ਹੈ ਐਸ ਵੇਲੇ ਸਾਰੇ ਦੇਸ਼ ਚੱਲ ਰਿਹਾ ਤੇ ਉਹ ਦਿੱਤਿਆਂ ਨੂੰ ਲੈ ਕੇ ਅੱਜ ਅਸੀਂ ਸਾਰਾ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਤੇ ਬੂਥਾਂ ਦੇ ਉੱਤੇ ਕਾਂਗਰਸ ਜਿਹੜੀ ਹੈ ਉਹ ਮਜਬੂਤੀ ਦੇ ਨਾਲ ਲੜਾਈ ਲੜੇਗੀ ਔਰ ਵਿਸ਼ਵਾਸ ਦਵਾਇਆ ਸਾਰਿਆਂ ਨੇ ਕਿ ਸੀਟ ਜਿਹੜੀ ਵੱਡੀ ਲੀਡ ਦੇ ਨਾਲ ਜਿੱਤ ਕੇ ਜਿਹੜੀ ਹੈ ਉਹ ਮਲਕਰਜਨ ਖੜਕੇ ਜਿਹੜੇ ਪ੍ਰਧਾਨ ਨੇ ਸਾਡੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਔਰ ਰਾਹੁਲ ਗਾਂਧੀ ਜੀ ਨੂੰ ਦਿੱਤੀ ਹੈ ਤੁਹਾਡੇ ਸਾਹਮਣੇ ਜੋਸ਼ ਵੇਖੋ ਕਿੰਨਾ ਕਾਗਜ਼ ਵਰਕਰਾਂ ਤੇ ਜੋਸ਼ ਵੇਖਿਆ ਇੱਕ ਇੱਕ ਵਰਕਰ ਜਿਹੜਾ ਉਹ ਪੂਰਾ ਮਤਲਬ ਇੱਕ ਮਤਲਬ ਇੱਕ ਦੇਸ਼ ਭਗਤੀ ਤਰ੍ਹਾਂ ਲੜਾਈ ਲੜ ਰਿਹਾ ਕਿਉਂਕਿ ਉਹਨੂੰ ਪਤਾ ਸੰਵਿਧਾਨ ਖਤਰੇ 'ਚ ਹੈ ਔਰ ਜੇ ਸੰਵਿਧਾਨ ਖਤਰੇ 'ਚ ਹੋਵੇ ਜਾਂ ਦੇਸ਼ ਦੇ ਖਤਰਾ ਹੋਵੇ ਉਦੋਂ ਕਾਂਗਰਸ ਜਿਹੜੀ ਹੈ ਉਹਦਾ ਵਰਕਰ ਦੇ ਲੀਡਰ ਹਮੇਸ਼ਾ ਦੇਸ਼ ਲਈ ਲੜਦਾ ਤੇ ਦੇਸ਼ ਦੀ ਲੜਦਾ ਹੈ। ਤੂੰ ਬਾਕੀ ਪਾਰਟੀਆਂ ਨੂੰ ਕਿਤਰਾ ਬੇ? ਬਾਕੀ ਪਾਰਟੀਆਂ ਦੇ ਕੋਈ ਆਪਣੀ ਇਲੈਕਸ਼ਨ ਚੋਣ ਮਾਰ ਕਰ ਰਹੀਆਂ ਨੇ। ਅਸੀਂ ਇਲੈਕਸ਼ਨ ਜਿਹੜੀ ਹੈ ਕੰਸਟੀਟਿਊਸ਼ਨ ਦੇ ਉੱਤੇ ਸਾਡੀ ਇਲੈਕਸ਼ਨ ਜਿਹੜੀ ਹੈ ਦੇਸ਼ ਦੇ ਵਿਕਾਸ ਦੇ ਉੱਤੇ ਸਾਡੀ ਇਲੈਕਸ਼ਨ ਜਿਹੜੀ ਦੇਸ਼ ਚ ਮਹਿੰਗਾਈ ਘਟਾਉਣ ਦੇ ਉੱਤੇ ਔਰ ਅਗਨੀ ਵੀਰ ਵਰਗੀਆਂ ਯੋਜਨਾ ਨੂੰ ਖਤਮ ਕਰਦੇ ਉੱਤੇ ਜੀਐਸਟੀ ਲਾਗੂ ਕਰਨ ਦੇ ਉੱਤੇ ਹੋਏਗੀ ਸਾਡੀ ਇਲੈਕਸ਼ਨ ਅੰਮ੍ਰਿਤਸਰ ਦੀ ਲੋਕਲ ਵਿਕਾਸ ਦੇ ਉੱਤੇ ਹੋਏਗੀ ਜੋ ਸ਼ਹਿਰ ਚ ਕੰਮ ਕੀਤੇ ਆ ਜੋ ਵੱਡਾ ਵਿਕਾਸ ਸ਼ਹਿਰ ਚ ਕੀਤਾ ਉਹ ਝੰਡੇ ਸੀ ਲੈ ਕੇ ਲੋਕਾਂ ਚ ਜਾਵਾਂ ਧੰਨਵਾਦ ਇੱਥੋਂ ਕਾਂਗਰਸ ਭਵਨ ਜੋ ਕਾਂਗਰਸ ਦਾ ਮੰਦਰ ਰਗਾ ਵਾ ਉੱਥੇ ਸਾਰੇ ਇਕੱਠੇ ਹੋਏ ਨੇ ਵਰਕਰ ਸਭਾਣ ਕੌਂਸਲਰ ਸਭਾਣ ਬਲਾਕ ਪ੍ਰਧਾਨ ਸਾਡੇ ਨਿਕੇ ਵੋਧੇਦਾਰ ਸਾਰੇ ਨੇ ਉੱਥੇ ਇਕੱਠੇ ਹੋ ਕੇ ਅੱਜ ਬੀਜੇ ਬਿਗਲ ਵਜਾਤਾ ਪੂਰੇ ਸਾਰੇ ਗਿੱਦੇ ਇਲੈਕਸ਼ਨ ਦਾ ਪੰਜਾ 21 ਚੌਂਸੀਆਂ 'ਚ ਪਹਿਲੀ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਚਾਹ ਤੀ ਲ ਪਿਆ ਜਾਏਗਾ ਤੀਜੀ ਵਾਲੀ ਹੈਟ੍ਰਿਕ ਹੋਏਗੀ ਹੈਟ੍ਰਿਕ ਗੁਰਜੀਤ ਸਿੰਘ ਓਜਨਾ ਦੀ ਹੋਏਗੀ ਤੇ ਬੱਲੇ ਬੱਲੇ ਹੋਏਗੀ ਜਿੱਤ ਕੇ ਦੁਬਾਰਾ ਵਾਹਮਾ ਫੌਜੀ ਯੋਗਰਾ ਸ਼ਰਮਾ ਕਾਂਗਰਸ ਸੇਵਾਦਾਰ ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ ਅੱਜ ਅਸ਼ਨੀ ਕਪੂਰ ਸ਼ਹਿਰੀ ਪ੍ਰਧਾਨ ਜੀ ਅਗਵਾਈ ਹੇਠ ਕਾਂਗਰਸ ਵੱਲੋਂ ਹਲਕਾ ਹਲਬਿਆਰ ਅਮਰਸਰ ਵਿਕੇ ਐਮਪੀ ਓਜਲਾ ਸਾਹਿਬ ਦੀ ਰੋਹਰ ਮਹੀਵੇ ਚ ਪ੍ਰੋਗਰਾਮ ਬਹੁਤ ਵੱਡਾ ਕੀਤਾ ਗਿਆ ਵਾ ਅੱਜ ਇੰਨਾ ਵੱਡਾ ਭਾਰੀ ਇਕੱਠ ਹੋਇਆ ਅਸੀਂ ਬੱਕੂ ਦੀ ਰਹਿਲਵਾਈ ਦੇ ਵਿੱਚ ਸਾਰੇ ਸ਼ਹਿਰ ਦੇ ਗਾਨੇਮਾਨੇ ਲੀਡਰ ਸਾਰੇ ਬਲਾਰੀਆ ਸਾਹਿਬ ਰਾਜਕੁਬਾ ਸਾਹਿਬ ਡਿਪਟੀ ਸੀਐਮ ਸੋਨੀ ਸਾਹਿਬ ਔਰ ਸਾਰੇ ਕਾਂਗਰਸ ਦੇ ਬੁਰਕਰ ਕਾਉਂਸਲਰ ਸਾਹਿਬਾਨ ਔਰ ਜਿਨੇ ਕਾਂਗਰਸ ਸੇਵਾ ਦਲ ਦੇ ਆ ਉਦੇਦਾਰ ਔਰ ਸਾਰੇ ਜਥੇ ਦੇ ਪ੍ਰਧਾਨ ਜੀ ਬੱਬਰ ਜੀ ਔਰ ਸਾਰੀ ਟੀਮ ਕੇ ਨਾਲ ਸਾਰੇ ਇੱਥੇ ਅੱਜ ਪ੍ਰੈਜੈਂਟ ਹੋਏ ਸੀ ਔਰ ਬਹੁਤ ਹੀ ਵੱਡਾ ਪ੍ਰੋਗਰਾਮ ਹੋਇਆ ਵਾ ਅੱਜ ਕਾਂਗਰਸ ਪਾਰਟੀ ਮੂੰ ਬਹੁਤ ਵੱਡਾ ਇੱਕ ਹਲਾਰਾ ਮਿਲਿਆ ਹੈ ਵਾ ਕਿ ਲੋਕ ਜੜੇ ਨੇ ਉਹ ਕਾਂਗਰਸ ਪਾਰਟੀ ਵੱਲ ਝੁਕਾ ਕਰਦੇ ਹੋਏ ਝੁਕ ਰਹੇ ਨੇ ਕਿ ਸਾਡੇ ਐਮਪੀ ਉਹਦਾ ਸਾਹਿਬ ਹੈਟ੍ਰਿਕ ਲਗਾਉਣ ਜਾ ਰਹੇ ਨੇ ਉਹ ਦੋ ਵਾਰ ਪਹਿਲਾਂ ਬਹੁਤ ਹੀ ਵਧੀਆ ਲੀਡ ਨਾਲ ਜਿੱਤੇ ਨੇ ਇਸ ਵਾਰ ਵੀ ਬਹੁਤ ਵਧੀਆ ਲੀਡ ਨਾਲ ਜਿੱਤਣਗੇ ਮੈਂ ਸਾਰੇ ਸ਼ਹਿਰ ਵਾਸੀਆਂ ਦੇ ਨੂੰ ਹੱਦਕ ਬਤਾਈ ਦੇਣਾ ਵਾ ਕਿ ਇਸ ਵਾਰ ਝਾੜੂ ਨੂੰ ਨਕਾਰ ਕੇ ਲੋਕ ਕਾਂਗਰਸ ਹਾਲ ਤੁਰਪੇ ਨੇ ਔਰ ਕਾਂਗਰਸ ਨੂੰ ਕਿ ਬੋਟਾ ਭਾ ਕੇ ਬੜੀ ਲੀਡ ਨਾਲ ਜਿਤਾਉਣਗੇ ਮੰ ਸਰਟਾਇਆ ਚ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਆ ਰੋਲ ਗਾਂਧੀ ਜੀ ਪੀਐਮ ਬਣ ਗਏ ਇਹ ਐਤ ਕੀ ਲੋਕਾਂ ਨੂੰ ਸਾਰੇ ਸਾਹਮਣੇ ਨਜ਼ਰ ਆ ਜਾਏਗਾ ਮਗਾਈ ਦੀ ਨਹੀਂ ਮਾਰ ਵਜੇ ਹੋਈ ਹੈ ਕਿ ਲੋਕ ਬੜੇ ਪਰੇਸ਼ਾਨ ਨੇ ਬਹੁਤ ਹੀ ਜਾਤੀਵਾਦ ਦੇ ਜਿਹੜੇ ਤਰੇ ਹੋਏ ਨੇ ਚੱਲ ਪਿਆ ਜਾਤੀਵਾਦ ਆ ਸਾਰੀ ਕਾਂਗਰਸ ਪਾਰਟੀ ਜਿਹੜੀ ਸਾਰੇ ਧਰਮਾਂ ਲੈ ਕੇ ਚੱਲਦੀ ਆ ਇਹ ਇੱਕ ਐਸੀ ਸਰਕਲ ਪਾਰਟੀ ਆ ਸਭ ਦਾ ਆਦਰ ਸਤਕਾਰ ਕਰਦੀ ਆ ਮੈਂ ਕਾਂਗਰਸ ਸੇਵਾ ਕਲ ਦੇ ਪ੍ਰਧਾਨ ਹੁੰਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕੇ ਤਗੜੇ ਹੋ ਕੇ 1 ਜੂਨ ਨੂੰ ਤੁਸੀਂ ਗਰਮੀ ਵਾਲੀ ਵੇਖਣਾ ਮੁਸੀਬਤ ਵਾਲੀ ਵੇਖਣਾ ਤਗੜੇ ਹੋ ਕੇ ਕਰੋ ਨਿਕਲ ਕੇ ਮੇਰੀਆਂ ਮਾਤਾਵਾਂ ਮੇਰੀਆਂ ਭੈਣਾਂ ਆ ਇਹ ਸਾਰੀਆਂ ਤਗੜੇ ਹੋ ਕੇ ਵੋਟਾਂ ਪਾ ਕੇ ਐਮਪੀ ਓਜਲਾ ਸਾਹਿਬ ਨੂੰ ਬੜੀ ਲੀਨਾਂ ਦਿਟਾਉਣਾ ਔਰ ਮੈਂ ਇਹਨਾਂ ਗੱਲ ਕਹਿੰਦਾ ਹਾਂ ਸਾਰੇ ਕੋਲੋਂ ਸਮਝ ਆ ਜਾਂਦਾ ਕੋਈ ਗਲਤ ਨਿਕਲ ਗਈ ਹੋਵੇ ਤੇ ਜੈ ਹਿੰਦ ਹਰਿਦਿ ਭਾਈ ਆਪਣਾ ਨਾਮ ਮੈਂ ਜੀ ਕੈਪਟਨ ਕੋਸ਼ਿਕ ਸ਼ਰਮਾ ਸੈਕਟਰੀ ਪੀਪੀਸੀਸੀ ਬਲਾਕ ਪ੍ਰਧਾਨ ਕਾਂਗਰਸ ਸੇਵਾਦਲ ਈਸਟ ਤੇ ਸੈਕਟਰੀ ਯੂਥ ਕਾਂਗਰਸ ਆ ਜਿਹੜੀ ਮਟੀਰੀਅਲ ਹੈ ਹਾਂਜੀ ਇਹ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਜੀ ਆਪਣੇ ਜ਼ਿਲ੍ਹਾ ਪ੍ਰਧਾਨ ਆਪਣੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਅਸ਼ੋਕ ਕੁਮਾਰ ਪੱਪੂ ਜੀ ਵੱਲੋਂ ਓਇਲਾ ਸਾਹਿਬ ਦੀ ਰਹਿ ਰਹਿ ਰਮਾਈ ਹੈਡ ਓਇਲਾ ਸਾਹਿਬ ਦੇ ਹੱਕ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਸਾਰੇ ਬਲਾਕ ਪ੍ਰਧਾਨ ਸਾਰੇ ਕਾਂਗਰਸ ਦੇ ਸੇਵਾਦਲ ਦੇ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਸਾਰੇ ਇਸ ਮੌਕੇ ਤੇ ਮੌਜੂਦ ਸੀ ਜਿਹਦੇ ਵਿੱਚ ਮੀਟਿੰਗ ਦੇ ਵਿੱਚ ਆਪਣੇ ਅਸ਼ਨੂਕਾਰ ਪੱਪੂ ਜੀ ਨੇ ਓਇਲਾ ਸਾਹਿਬ ਨੂੰ ਹੱਕ ਦੇ ਵਿੱਚ ਮੀਟਿੰਗ ਕੀਤੀ ਹੈ ਕਿ ਉਹਨਾਂ ਨੂੰ ਭਾਰੀ ਤੋਂ ਭਾਰੀ ਮਾਤਰਾ ਵਿੱਚ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜਾਵੇ ਜਿਸ ਕਰਕੇ ਅੱਜ ਮੀਟਿੰਗ ਰੱਖੀ ਗਈ ਜੀ ਤੇ ਮੇਰੀ ਸਾਰੇ ਜਣਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਆਪਣੇ ਪੰਜਾਬ ਦੇ ਲੋਕਾਂ ਨੂੰ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਕਿ ਓਇਲਾ ਸਾਹਿਬ ਨੂੰ ਹਮ ਹਮਾ ਕੇ ਵੋਟਾਂ ਪਾਓ ਤੁਸੀਂ ਤੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ ਬਾਕੀ ਜੈ ਹਿੰਦ ਕਾਂਗਰਸ ਪਾਰਟੀ ਦਾ ਮਿਲ ਰਿਹਾ ਜੀ ਲੋਕਾਂ ਨੂੰ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ ਲੋਕਾਂ ਵੱਲੋਂ ਵੇਖੋ ਜੀ ਆ ਆਮ ਆਦਮੀ ਪਾਰਟੀ ਆਈ ਅੱਜ 2.5 ਸਾਲ ਹੋ ਚੱਲੇ ਨੇ 2.5 ਸਾਲ ਦੇ ਵਿੱਚ ਹੇਠਾਂ ਉਹਨਾਂ ਦੇ ਕੌਂਸਲਰ ਨਹੀਂ ਬਣੇ ਜਿਹੜਾ ਕੰਮ ਵਾਡਾਂ ਦਾ ਵਾਡਾਂ ਦਾ ਕੰਮ ਹੱਲੇ ਵੀ ਕਾਂਗਰਸ ਦੇ ਲੀਡਰ ਹੀ ਕਰਾ ਰਹੇ ਨੇ ਕਾਂਗਰਸ ਦੇ ਕੌਂਸਲਰ ਹੀ ਕਰਾ ਆ ਰਹੇ ਨੇ ਜਿਹੜੇ ਸਾਫਕਾ ਗਿਨੇ ਜਾ ਰਹੇ ਨੇ ਪਰ ਜੇ ਕਿਸੇ ਨੇ ਮੋਹਰ ਲਵਾਣੀ ਆ ਕਿਤੇ ਜੇ ਕਿਸੇ ਨੂੰ ਕੋਈ ਗਲੀ ਗੁਆਂਢ ਦੇ ਵਿੱਚ ਕੰਮ ਪਾ ਰਿਹਾ ਐਮਐਲਏ ਤੇ ਬਹੁਤ ਜ਼ਿਆਦਾ ਦੂਰ ਰਹਿੰਦੇ ਨੇ ਪਰ ਉਹ ਜਿਹੜੇ ਲੋਕੀਆ ਅਪਰੋਚ ਜਿਹੜੀ ਕਰ ਰਹੇ ਨੇ ਲੋਕੀ ਜਿਹੜਾ ਕੰਮ ਲੈ ਕੇ ਆ ਰਹੇ ਕਾਂਗਰਸ ਪਹਿਲਾ ਮੈਂ ਫਤੇ ਬਲਣਾ ਸ਼ਿਵਾਇ ਗੁਰਜੀ ਦਾ ਖਾਤਾ ਵਾਇਗੁਰਜੀ ਦੀ ਫਤੇ ਜੈ ਮਾ ਚਿੰਤਪੁਰਨੀ ਸਭੀ ਚਿੰਤਾ ਤੋਂ ਦੂਰ ਕਰਨੀ ਮੈਂ ਅਸ਼ਨੀ ਕੁਮਾਰ ਬੱਬਰ ਦਿਹਾਤੀ ਜ਼ਿਲ੍ਹਾ ਪ੍ਰੈਜ਼ੀਡੈਂਟ ਕਾਂਗਰਸ ਪਾਰਟੀ ਸੇਵਾਦਲ ਦਾ ਮੈਂ ਜਿਹੜੀ ਅੱਜ ਮੀਟਿੰਗ ਵੇਖੀ ਆ ਕਿ ਸਾਡੇ ਭਰਾ ਅਸ਼ਨੀ ਕੁਮਾਰ ਪੱਪੂ ਜਿਹਨੇ ਜਿਹੜੀ ਮੀਟਿੰਗ ਦਿਖਾਈ ਸੀ ਸਾਨੂੰ ਇਹ ਨਹੀਂ ਖੁਸ਼ੀ ਹੋਈ ਕੀ ਦੋ ਵਾਰੀ ਸਾਡਾ ਭਰਾ ਗਰਜੀਤ ਸਿੰਘ ਹੋਲਾ ਜੀ ਲੱਗ ਗਿਆ ਜਿੱਤਿਆ ਤੀਸਰੀ ਵਾਰੀ ਫੇਰ ਆਪਾਂ ਜਿੱਤ ਆਪਣੇ ਆਪ ਨੂੰ ਰੱਖ ਲਿਆ ਵੀ ਆਪਾਂ ਜਿੱਤੇ ਆ ਅਸੀਂ ਜਿਹੜੇ ਵੀ ਮੀਟਿੰਗਾਂ ਕਰਾ ਰਹੇ ਆ ਜਿੱਥੇ ਵੀ ਜਾ ਰਹੇ ਆ ਹਰ ਕੋਈ ਕਹਿ ਰਿਹਾ ਵੀ ਭਾਵੇਂ ਅਸੀਂ ਬੀਜੇਪੀ ਤੇ ਜਾਈਏ ਜਾਂ ਜਿੱਥੇ ਮਰਜ਼ੀ ਜਾਈਏ ਤੇ ਟਿੱਟ ਜਿਹੜੀ ਆ ਇਹ ਤੁਹਾਡੇ ਗਰਜੀਤ ਸਿੰਘ ਹੋਲਾ ਜੀ ਦੀ ਆ ਨੰਬਰ 2 ਜਿਹੜੇ ਸਾਡੇ ਭਰਾ ਗਰਜੀਤ ਸਿੰਘ ਹੋਲਾ ਜੀ ਨੇ ਕੰਮ ਦਿਲਾਤੇ ਨੇ ਇਹ ਕਿਸੇ ਨੇ ਕੰਮ ਨਹੀਂ ਕਰਾਏ ਜਿਹੜੇ ਵਾਅਦੇ ਕੀਤੇ ਆ ਇਹ ਕਾਂਗਰਸ ਪਾਰਟੀ ਜਿਹੜੀ ਆ ਇਹ ਗਰੀਬਾਂ ਦੀ ਆ ਤੇ ਐ ਕਰਕੇ ਜਿੰਨੇ ਮਜ਼ਦੂਰ ਕੀ ਜਿੰਨੇ ਗਰੀਬ ਕੀ ਸਾਰੇ ਜਿਹੜੇ ਆ ਮੋਢੇ ਨਾਲ ਮੋਢਾ ਲਾ ਕੇ ਨਾਲ ਤੁਰੇ ਆ ਸਾਨੂੰ ਯਕੀਨ ਆ ਕਿ ਅਸੀਂ ਬੜੀ ਧੂਮ ਤਾਮ ਨਾਲ ਇਹ ਸੀਟ ਜਿਹੜੀ ਆ ਹਾਈ ਕਮਾਨ ਦੀ ਝੋਲੀ 'ਚ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ